ਜਿਹੜੇ ਕਿਸਾਨ ਫਲੱਡ ਪੀੜਤ ਸਨ, ਉਹਨਾਂ ਨੂੰ ਇੱਥੋਂ ਚੈੱਕ ਵੰਡਣ ਦੀ ਸ਼ੁਰੂਆਤ ਕੀਤੀ ਗਈ ਆ। ਡਿਪਟੀ ਕਮਿਸ਼ਨਰ ਅਮਿਤ ਪੰਚਾਲ ਜੀ ਮੇਰੇ ਨਾਲ ਨੇ। ਇਹਨਾਂ ਦੱਸਿਆ ਵੀ 14.5 ਕਰੋੜ ਰੁਪਈਆ ਜਿਹੜੀ ਆ ਰਾਸ਼ੀ ਹੁਣ ਤੱਕ ਜ਼ਿਲ੍ਹੇ ਵਾਸਤੇ ਆ ਚੁੱਕੀ ਆ। ਜਿਹੜੇ ਕੋਈ ਹੋਰ ਵੀ ਅਜੇ ਕਿਸਾਨ ਰਹਿੰਦੇ ਆ, ਕਿਉਂਕਿ ਸਪੈਸ਼ਲ ਗਿਰਦਾਵਰੀ ਚੱਲਦੀ ਪਈ ਆ, ਕਈ ਜ਼ਮੀਨਾਂ ਦੇ ਵਿੱਚ ਜਿਵੇਂ ਮੰਨ ਲਓ ਭਲ ਪੈ ਗਈ ਆ ਜਾਂ ਕਿਤੇ ਕੋਈ ਜ਼ਮੀਨ ਪੁੱਟੀ ਗਈ ਆ, ਕਿਤੇ 8-8, 10-10 ਫੁੱਟ ਜ਼ਮੀਨ ਪੁੱਟੀ ਵੀ ਗਈ ਆ। ਅਜੇ ਤੇ ਸਿਰਫ ਜਿਹੜੀਆਂ ਫਸਲਾਂ ਖਰਾਬ ਹੋਈਆਂ ਉਹਨਾਂ ਵਾਸਤੇ ਪੈਸੇ ਆਏ ਆ। ਜੇ ਉਹ ਜ਼ਮੀਨ ਨੂੰ ਵੇਖ ਕੇ ਉਹਦੇ ਮੁਤਾਬਕ ਹੋਰ ਪੈਸੇ ਵੀ ਆਉਣਗੇ। ਤੇ ਅੱਜ ਮੇਰੇ ਨਾਲ ਇੱਥੇ ਸਾਡੇ ਹਲਕਾ ਇੰਚਾਰਜ SultanpurLodhi ਸਰਦਾਰ sajjansinghcheema ਸਾਹਿਬ, ਸਾਡੇ ਕਪੂਰਥਲੇ ਤੋਂ ਹਲਕਾ ਇੰਚਾਰਜ ਕਰਮਵੀਰ ਚੰਦੀ ਜੀ ਐਡਵੋਕੇਟ ਸਾਹਿਬ, ਸਾਡੇ ਹਰਜੀ ਮਾਨ ਜੀ ਫਗਵਾੜੇ ਤੋਂ ਹਲਕਾ ਇੰਚਾਰਜ ਨੇ, ਇਹ ਵੀ ਮੇਰੇ ਨਾਲ ਆਏ ਨੇ ਤੇ ਕਿਸਾਨ ਵੀਰਾਂ ਨੂੰ, ਮਜ਼ਦੂਰਾਂ ਨੂੰ ਅੱਜ ਚੈੱਕ ਤਕਸੀਮ ਕੀਤੇ ਆ। ਇਹ ਵੇਖੋ, ਇਹ ਆਮ ਲੋਕਾਂ ਦੀ ਸਰਕਾਰ ਆ, ਇਹਨਾਂ ਭੈਣ ਭਰਾਵਾਂ ਦੀ ਸਰਕਾਰ ਆ, ਤਾਂ ਹੀ ਦੀਵਾਲੀ ਤੋਂ ਪਹਿਲਾਂ ਪਹਿਲਾਂ, ਇੱਕ ਮਹੀਨੇ ਦੇ ਸਮੇਂ ਤੋਂ ਪਹਿਲਾਂ, ਹੜ੍ਹ ਆਉਣ ਤੋਂ ਬਾਅਦ ਇੱਕ ਮਹੀਨੇ ਤੋਂ ਪਹਿਲਾਂ ਪਹਿਲਾਂ ਜੋ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਭੈਣਾਂ ਭਰਾਵਾਂ ਨਾਲ ਵਾਅਦਾ ਕੀਤਾ ਸੀ, ਉਹਦੇ ਮੁਤਾਬਕ ਅਜੇ ਦੀਵਾਲੀ ਚ ਰਹਿੰਦੇ ਆ 4-5 ਦਿਨ, ਅੱਜ 15 ਤਰੀਕ ਆ। ਕੱਲ੍ਹ ਅਜਨਾਲੇ ਹਲਕੇ ਤੋਂ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਜੀ ਨੇ ਚੈੱਕ ਵੰਡਣ ਦੀ ਸ਼ੁਰੂਆਤ ਕਰਤੀ ਸੀ ਤੇ ਅੱਜ ਤਕਰੀਬਨ ਵੱਡੀ ਗਿਣਤੀ ਦੇ ਵਿੱਚ ਸਾਡੇ ਕਿਸਾਨ ਵੀਰਾਂ ਦੇ ਜਾਂ ਜਿਨ੍ਹਾਂ ਦਾ ਨੁਕਸਾਨ ਹੋਇਆ ਮਜ਼ਦੂਰਾਂ ਦਾ, ਉਹਨਾਂ ਦੇ ਖਾਤਿਆਂ ਦੇ ਵਿੱਚ ਅਮਾਉਂਟ ਆਨਲਾਈਨ ਆ ਚੁੱਕੀ ਆ। ਪੁਰਾਣੀਆਂ ਸਰਕਾਰਾਂ ਦੇ ਵੇਲੇ ਆਪਾਂ ਵੇਂਹਦੇ ਰਹੇ ਹਾਂ, ਚੈੱਕ ਬਣਦੇ ਰਹੇ, ਕਿਸੇ ਦਾ 17 ਰੁਪਈਆਂ ਦਾ ਚੈੱਕ ਬਣ ਜਾਣਾ ਅਕਾਲੀ ਦਲ ਕਾਂਗਰਸ ਦੇ ਵੇਲੇ, ਕਿਸੇ ਦਾ 90 ਦਾ ਚੈੱਕ ਬਣ ਜਾਣਾ, ਕਿਸੇ ਦਾ 125 ਰੁਪਈਆਂ ਦਾ ਚੈੱਕ ਬਣ ਜਾਣਾ। ਉਹਦੇ 'ਚ ਹਾਸੋ ਹੀ ਨਹੀਂ ਹੋਣੀ, ਲੋਕਾਂ ਨੂੰ ਮਜ਼ਾਕ ਕੀਤੇ ਜਾਣੇ ਪੁਰਾਣੀਆਂ ਸਰਕਾਰਾਂ ਵੱਲੋਂ। ਆਮ ਆਦਮੀ ਪਾਰਟੀ ਦੀ ਸਰਕਾਰ ਪਹਿਲੀ ਸਰਕਾਰ ਆ ਪੂਰੇ ਭਾਰਤ ਦੇ ਵਿੱਚ ਜਿਹਨੇ ਪ੍ਰਤੀ ਏਕੜ 20,000 ਮੁਆਵਜ਼ਾ ਰੁਪਈਆ ਜਿਹੜਾ ਦਿੱਤਾ ਕਿਸਾਨਾਂ ਨੂੰ। ਇਹ ਮੈਂ ਇਹ ਨਹੀਂ ਕਹਿੰਦਾ ਵੀ ਬੜੀ ਵੱਡੀ ਮਦਦ ਆ, ਕਿਉਂਕਿ ਨੁਕਸਾਨ ਹੋਇਆ ਬਹੁਤ ਜ਼ਿਆਦਾ। ਇੰਨਾ ਨੁਕਸਾਨ ਤੇ ਵੇਖੋ ਪ੍ਰਮਾਤਮਾ ਹੀ ਪੂਰਾ ਕਰੇ ਤੇ ਕਰ ਸਕਦਾ, ਕੋਈ ਵੀ ਬੰਦਾ ਇੰਨਾ ਨੁਕਸਾਨ ਨਹੀਂ ਪੂਰਾ ਕਰ ਸਕਦਾ। ਪਰ ਪਹਿਲੀ ਸਰਕਾਰ ਆ ਜਿਹਨੇ ਪ੍ਰਤੀ ਕਿੱਲਾ, ਪ੍ਰਤੀ ਏਕੜ 20,000 ਰੁਪਈਆ ਕਿੱਲੇ ਦਾ ਕਿਸਾਨਾਂ ਨੂੰ ਦਿੱਤਾ ਤੇ ਮਹਿਜ਼ ਸਿਰਫ ਇੱਕ ਮਹੀਨੇ ਦੇ ਵਿੱਚ ਵਿੱਚ ਮੁਆਵਜ਼ਾ ਕਿਸਾਨਾਂ ਦੇ, ਮਜ਼ਦੂਰਾਂ ਦੇ ਖਾਤਿਆਂ 'ਚ ਪਾਤਾ। ਨਹੀਂ ਤੇ ਆਪਾਂ ਵੇਖਦੇ ਰਹੇ ਹਾਂ, ਜਿਹੜੇ ਪਿੰਡਾਂ ਦੇ ਆਗੂ ਹੋਣੇ ਅਕਾਲੀ ਦਲ ਕਾਂਗਰਸ ਦੀ ਸਰਕਾਰ 'ਚ, ਆਗੂ ਦੇ ਘਰੇ ਪਟਵਾਰੀ ਨੇ ਤੇ ਤਹਿਸੀਲਦਾਰ ਕਾਨੂੰਗੋ ਨੇ ਬਹਿ ਜਾਣਾ। ਉਹ ਜਿਹਦਾ ਜਿਹਦਾ ਆਗੂ ਨੇ ਨਾਂ ਲਿਖਾਈ ਜਾਣਾ ਕਿ ਜਿਹਦੇ ਨਾਲ ਲੈਣ ਦੇਣ ਸੈੱਟ ਹੋ ਜਾਣਾ। ਜਿਹਦਾ ਨੁਕਸਾਨ ਹੋਇਆ ਹੋਣਾ ਉਹਦੇ ਕੋਲ ਤਾਂ ਪੈਸੇ ਨਹੀਂ ਹੁੰਦੇ, ਉਹਨੇ ਰਹਿ ਜਾਣਾ। ਜਿਹਦਾ ਕੋਈ ਨੁਕਸਾਨ ਹੋਇਆ ਹੋਣਾ ਉਹਨੇ ਸੈਟਿੰਗ ਕਰਕੇ ਉਹਨੇ ਮੁਆਵਜ਼ਾ ਪਵਾ ਜਾਣਾ ਤੇ ਜਿਹੜਾ ਅਸਲੀ ਯੋਗ ਲਾਭਪਾਤਰੀ ਉਹਨੇ ਰਹਿ ਜਾਣਾ। ਬੜਾ ਨੁਕਸਾਨ ਲੋਕਾਂ ਨੇ ਪੁਰਾਣੀਆਂ ਸਰਕਾਰਾਂ ਵੇਲੇ ਝੱਲਿਆ।
ਆਮ ਆਦਮੀ ਪਾਰਟੀ ਦੀ ਸਰਕਾਰ 'ਚ ਜਿਹੜੇ ਵਿਅਕਤੀ ਦਾ, ਜਿਹੜੇ ਕਿਸਾਨ ਦਾ, ਮਜ਼ਦੂਰ ਦਾ, ਸਾਡੇ ਐਸਸੀ ਭਰਾ ਦਾ ਜਾਂ ਜਨਰਲ ਦਾ, ਕਿਸੇ ਦਾ ਵੀ ਨੁਕਸਾਨ ਹੋਇਆ, ਇੱਕ ਇੱਕ ਰੁਪਈਆ ਉਹਨਾਂ ਦੇ ਖਾਤਿਆਂ 'ਚ ਪਿਆ। ਜਿਨ੍ਹਾਂ ਦੇ ਘਰ ਢੱਠੇ ਆ, ਉਹਨਾਂ ਦੇ ਘਰ ਪੈਣਗੇ, ਜਿਨ੍ਹਾਂ ਦੀਆਂ ਜ਼ਮੀਨਾਂ ਢੱਠੀਆਂ, ਉਹਨਾਂ ਦੀਆਂ ਜ਼ਮੀਨਾਂ ਅਸੀਂ ਪੱਧਰੀਆਂ ਕਰਾ ਕੇ ਕਣਕਾਂ ਬਿਜਾਵਾਂਗੇ। ਹੁਣ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ 5 ਲੱਖ ਏਕੜ ਦਾ ਜਿਹੜਾ ਕਣਕ ਦਾ ਬੀਜ ਆ, ਉਹ ਵੀ ਹੁਣ ਛੇਤੀ ਵੰਡਣਾ ਸ਼ੁਰੂ ਕਰ ਦੇਣਾ ਸਰਕਾਰ ਵੱਲੋਂ। ਇਹ ਪਹਿਲੀ ਸਰਕਾਰ ਹੈ ਜਿਹੜੀ ਲੋਕਾਂ ਦੀ ਸਰਕਾਰ ਆ, ਲੋਕਾਂ ਲਈ ਕੰਮ ਕਰ ਰਹੀ ਆ। ਜੇ ਪਹਿਲੀ ਤਾਂ ਗੱਲ ਇਹ ਨੁਕਸਾਨ ਹੁੰਦਾ ਹੀ ਨਾ, ਪਰ ਜੇ ਨੁਕਸਾਨ ਹੋਇਆ ਤੇ ਇਹਨਾਂ ਭਰਾਵਾਂ ਦੇ ਇੱਕ ਇੱਕ ਏਕੜ ਦਾ, ਇੱਕ ਇੱਕ ਕਨਾਲ ਦਾ ਜੋ ਮੁਆਵਜ਼ਾ ਬਣਦਾ ਇਹਨਾਂ ਦੇ ਖਾਤੇ 'ਚ ਪਊਗਾ। ਧੰਨਵਾਦ।